ਸਤਿ ਸ਼੍ਰੀ ਅਕਾਲ ਜੀ, GOOD POWER BATTERY CARE ਵਿੱਚ ਆ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਬਾਈਕ ਦੀਆਂ ਬੈਟਰੀਆਂ। ਜਿੱਦਾਂ ਆਪਾਂ ਹਰ ਵੀਡੀਓ ਦੇ ਵਿੱਚ ਹਰ ਅ, ਅਲੱਗ-ਅਲੱਗ ਤਰ੍ਹਾਂ ਦੀਆਂ ਨਵੀਆਂ-ਨਵੀਆਂ ਬੈਟਰੀਆਂ ਲੈ ਕੇ ਆਉਨੇ ਆ, ਤੇ ਅੱਜ ਆਪਾਂ ਲੈ ਕੇ ਆਏ ਬਾਈਕ ਦੀਆਂ ਬੈਟਰੀਆਂ, ਜਿੱਦਾਂ ਕਿ ਬਾਈਕ ਦੀ ਚਾਰ ਐਂਪੀਅਰ, ਪੰਜ ਐਂਪੀਅਰ, ਢਾਈ ਐਂਪੀਅਰ ਤੇ ਗੱਟੂ ਪੰਜ। ਅਤੇ ਸਾਡੇ ਕੋਲੇ ਅਲੱਗ-ਅਲੱਗ ਤਰ੍ਹਾਂ ਦੀਆਂ ਗਰੰਟੀਆਂ ਦੇ ਵਿੱਚ ਬੈਟਰੀਆਂ ਮਿਲਦੀਆਂ, ਜਿੱਦਾਂ ਇੱਕ ਸਾਲ ਦੇ ਵਿੱਚ, ਦੋ ਸਾਲ ਦੇ ਵਿੱਚ, ਅਤੇ ਅਲੱਗ-ਅਲੱਗ ਤਰ੍ਹਾਂ ਦੀਆਂ ਕੰਪਨੀਆਂ ਦੀਆਂ ਬੈਟਰੀਆਂ ਮਿਲਦੀਆਂ, ਜਿੱਦਾਂ ਕਿ ਆਪਣੀ ਅਲੱਗ-ਅਲੱਗ ਤਰ੍ਹਾਂ ਦੀ ਚੁਆਇਸ ਹੁੰਦੀ ਹੈ, ਜਿੱਦਾਂ ਅਮਰੋਨ ਤੇ U plus ਤੇ ਪਾਵਰ ਜ਼ੋਨ। ਅਤੇ ਸਾਡੇ ਕੋਲੋਂ ਇਹਨਾਂ ਬੈਟਰੀਆਂ ਦੀ ਗਾਰੰਟੀ ਹੈਂਡ ਟੂ ਹੈਂਡ ਦਿੱਤੀ ਜਾਂਦੀ ਹੈ। ਅਗਰ ਕਿਸੇ ਦੀ ਬੈਟਰੀ ਕੋਈ ਵੀ ਖਰਾਬ ਹੋ ਜਾਂਦੀ ਹੈ, ਉਹਨੂੰ ਅਸੀਂ ਇੱਕ ਵਾਰੀ ਚੈੱਕ ਕਰਕੇ ਉਹਨੂੰ ਨਾਲ ਦੀ ਨਾਲ ਗਾਰੰਟੀ ਦਿੱਤੀ ਜਾਂਦੀ ਹੈ। ਉਹਨੂੰ ਅਸੀਂ ਕੋਈ ਕੰਪਨੀ ਦੇ ਵਿੱਚ ਨਹੀਂ ਭੇਜਦੇ ਹੈਗੇ, ਉਹਨੂੰ ਨਾਲ ਦੀ ਨਾਲ ਬੈਟਰੀ ਬਦਲ ਚੇਂਜ ਕਰਕੇ ਦਿੱਤੀ ਜਾਂਦੀ ਹੈ ਤੇ ਹੈਂਡ ਟੂ ਹੈਂਡ ਰਿਪਲੇਸਮੈਂਟ ਮਿਲਦੀ ਹੈ। ਅਤੇ ਆਪਣੇ ਸ਼ੋਰੂਮ ਦਾ ਪਤਾ ਹੈ ਬੱਸ ਸਟੈਂਡ ਰੋਡ, ਨੇੜੇ ਐਚਪੀ ਪੰਪ, ਬੁਢਲਾਡਾ। ਅਤੇ ਆਪਣੇ ਕੋਲੇ ਹਰ ਪ੍ਰਕਾਰ ਦੀ ਬੈਟਰੀ ਹੀ ਮਿਲਦੀ ਹੈ ਅਤੇ ਤੁਸੀਂ ਆਪਣੇ ਸ਼ੋਰੂਮ ਉੱਪਰ ਆ ਕੇ ਜਰੂਰ ਵਿਜ਼ਿਟ ਕਰੋ ਅਤੇ ਸਾਡੇ ਨੰਬਰ ਨੀਚੇ ਸਕਰੀਨ ਤੇ ਵੀ ਦਿੱਤੇ ਹੋਏ ਨੇ, ਉਹਨਾਂ ਦੇ ਉੱਪਰ ਕਾਲ ਕਰਕੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਤੇ ਤੁਸੀਂ ਸਾਡਾ YouTube ਦਾ ਚੈਨਲ ਜਰੂਰ ਸਬਸਕ੍ਰਾਈਬ ਕਰੋ ਅਤੇ ਸ਼- ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਅਸੀਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਤੁਹਾਨੂੰ ਇਸ ਦੇ ਨਾਲ ਬਹੁਤ ਹੀ ਵੱਧ ਤੋਂ ਵੱਧ ਫਾਇਦਾ ਹੋਵੇ। ਸਤਿ ਸ਼੍ਰੀ ਅਕਾਲ ਜੀ।